ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ, ਮੈਂ ਇੱਧਰ ਪੀਣ ਲੱਗੀ ਸੀ ਪਾਣੀ। ਸਵੇਰੇ ਆਪਾਂ ਆਪਣਾ ਸਵੇਰ ਤੋਂ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆਂ। ਫਿਰ ਆਪਾਂ ਚਾਹ ਪਾਣੀ ਬਣਾਵਾਂਗੇ, ਜੋ ਕੰਮ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਾਂਗੇ ਜੀ। ਤੁਸੀਂ ਵੀ ਜੇਕਰ, ਬਹੁਤ ਬਿਮਾਰੀਆਂ ਨੂੰ ਪਾਣੀ ਇਹ ਕੱਟਦਾ ਹੈ, ਜਿਹੜੀ ਤਾਂਬੇ ਦਾ ਜੱਗ ਹੁੰਦਾ ਨਾ, ਜਾਂ ਕੋਈ ਤਾਂਬੇ ਦਾ ਤੁਹਾਡੇ ਕੋਲ ਭਾਂਡਾ ਹੈ, ਗੜਵੀ ਹੈ, ਜੋ ਵੀ ਹੈ, ਉਹਦੇ ਵਿੱਚ ਚਾਂਦੀ ਦਾ ਜਾਂ ਕੋਈ ਸੋਨੇ ਦੀ ਚੀਜ਼ ਪਾ ਕੇ ਰੱਖ ਦਿਆ ਕਰੋ ਤੇ ਤੁਸੀਂ ਇਹ ਵਾਲਾ ਪਾਣੀ ਜ਼ਰੂਰ ਪੀਆ ਕਰੋ ਸਵੇਰੇ ਉੱਠਦੇ ਨਿਰਣੇ ਕਾਲਜੇ, ਠੀਕ ਹੈ ਜੀ। ਔਰ ਕੋਸ਼ਿਸ਼ ਕਰਿਆ ਕਰੋ, ਜਿਹੜੀਆਂ ਭੈਣਾਂ ਨਫ਼ਰਤ ਨਹੀਂ ਕਰਦੀਆਂ, ਬਾਸੀ ਮੂੰਹ ਜਿੰਨਾ ਤੁਸੀਂ ਪਾਣੀ ਪੀਓਗੇ, ਓਨਾ ਤੁਹਾਡੇ ਲਈ ਇਹ ਫਾਇਦੇਮੰਦ ਹੋਏਗਾ, ਠੀਕ ਹੈ ਜੀ। ਮੈਂ ਪੀਂਦੀ ਆ, ਮੈਂ ਬਹੁਤ ਦਿਨ ਹੋ ਗਏ, ਹੁਣ ਇਹਦੇ ਵਿੱਚ ਜੱਗ 'ਚ ਰੱਖ ਲੈਂਦੀ ਆ, ਕਿਉਂਕਿ ਇਹ ਤਾਂਬੇ ਦਾ ਜੱਗ ਲਿਆਂਦਾ ਹੋਇਆ ਸੀ, ਅੰਦਰੋਂ ਦੀ ਸਾਰਾ ਕੋਪਰ ਵਾਲਾ ਹੈ। ਤੇ ਇਹਨੂੰ ਰੱਖਦੇ ਤੇ ਹਮੇਸ਼ਾ ਹੀ ਮੈਂ ਤੁਹਾਨੂੰ ਇਹੀ ਦੱਸੂੰਗੀ ਕਿ ਫਰਿੱਜ ਦਾ ਪਾਣੀ ਘੱਟ ਪੀਓ, ਆਰਓ ਦਾ ਪਾਣੀ ਘੱਟ ਪੀਓ, ਠੀਕ ਹੈ ਜੀ। ਮਿੱਟੀ ਦੇ ਭਾਂਡੇ 'ਚ ਜਾਂ ਘੜੇ 'ਚ ਜਿਵੇਂ ਮੈਂ ਰੱਖਿਆ ਹੋਇਆ, ਏਦਾਂ ਪਾਣੀ ਰੱਖਿਆ ਕਰੋ ਜਾਂ ਤਾਂਬੇ ਦੇ ਜੱਗ 'ਚ ਰੱਖਿਆ ਕਰੋ। ਕੋਈ ਜ਼ਰੂਰੀ ਨਹੀਂ ਆਪਾਂ ਠੰਡਾ ਪਾਣੀ ਸਾਡੇ ਪਿਆਸ ਬੁਝਾਉਂਦਾ, ਐਸਾ ਕੁਝ ਨਹੀਂ। ਠੰਡਾ ਪਾਣੀ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਦਿੰਦਾ ਹੈ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ। ਇੱਧਰ ਚਾਹ ਬਣਾਵਾਂਗੇ, ਅੱਜ ਭਈਆਂ ਦੀ ਚਾਹ ਜਾਣੀ, ਸਾਡੇ ਲੱਗ ਰਹੀ ਹੈ ਜੀ ਜੀਰੀ। ਹੋਰ ਕੰਮ ਜੋ ਵੀ ਹੈ ਛੋਟੇ ਛੋਟੇ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ, ਜੋ ਰੂਟੀਨ ਦੇ ਵਿੱਚ ਕੰਮ ਕਰਾਂਗੇ ਜਾਂ ਸਬਜ਼ੀ ਬਣਾਵਾਂਗੇ ਡੇਲੀ ਰੂਟੀਨ ਦੇ ਵਿੱਚ। ਤੁਹਾਨੂੰ ਪਤਾ ਮੇਰੇ ਵਲੌਗ ਡੇਲੀ ਆਉਂਦੇ। ਤੇ ਇੱਕ ਕੋਸ਼ਿਸ਼ ਕਰਿਆ ਕਰੋ ਭੈਣਾਂ ਨੂੰ, ਕਹਿੰਦੇ ਸਾਡੀਆਂ ਰਸੋਈਆਂ ਦੇ ਵਿੱਚ ਵੱਧ ਤੋਂ ਵੱਧ ਬਰਕਤ ਰਹੇ, ਆਪਣੀ ਰਾਤ ਨੂੰ ਵੀ ਰਸੋਈ ਸਾਫ਼ ਕਰਕੇ ਸੋਇਆ ਕਰੋ ਤੇ ਸਵੇਰੇ ਵੀ ਤੁਸੀਂ ਇਹੀ ਕੋਸ਼ਿਸ਼ ਕਰਿਆ ਕਰੋ ਕਿ ਹਮੇਸ਼ਾ ਸਿਰ ਢੱਕ ਕੇ ਆਪਣਾ ਆਟਾ ਗੁੰਨਿਆ ਕਰੋ, ਰੋਟੀ ਬਣਾਇਆ ਕਰੋ ਤੇ ਸਾਫ਼ ਸਫਾਈ ਦਾ ਕੰਮ ਤੇ ਸੁੱਚਮ ਨਾਲ ਕਰਿਆ ਕਰੋ, ਉਨੀ ਸਾਡੀ ਰਸੋਈ ਦੇ ਵਿੱਚ ਬਰਕਤ ਆਉਂਦੀ ਹੈ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ, ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਤੇ ਲਓ ਗਾਇਜ਼, ਅੱਜ ਬਣਾਉਣ ਲੱਗੇ ਸੀ ਆਪਾਂ ਇੱਕ ਨਵੀਂ ਰੈਸਿਪੀ, ਠੀਕ ਹੈ ਜੀ। ਉਹਦੇ ਲਈ ਆਪਾਂ ਲੈ ਲਏ ਕੱਦੂਕਸ ਕਰਕੇ ਆਲੂ, ਠੀਕ ਹੈ ਜੀ, ਬ੍ਰੈਡ ਪਾ ਲਈ ਇੱਕ ਦੋ ਇਹਦੇ ਵਿੱਚ, ਪਿਆਜ਼ ਪਾ ਲਏ, ਹਰੀਆਂ ਮਿਰਚਾਂ ਵਗੈਰਾ ਕੱਟ ਕੇ ਸਾਰਾ ਕੁਛ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਹ ਦੇਖੋ ਜੀ, ਜਿਵੇਂ ਪੇਸਟ ਨਹੀਂ ਬਣ ਜਾਂਦਾ ਵਧੀਆ ਜਿਹਾ, ਇੱਦਾਂ ਦਾ ਇੱਕ ਤਰ੍ਹਾਂ ਦਾ ਪੇਸਟ ਜਿਹਾ ਬਣਾ ਲੈਣਾ ਆਪਾਂ। ਇਹਨੂੰ ਸਾਰਾ ਕੁਛ ਨਮਕ ਮਿਰਚ ਵਗੈਰਾ ਪਾ ਲੈਂਦੇ ਹਾਂ ਇਹਦੇ 'ਚ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਅੱਜ ਬ੍ਰੈਡ ਪਕੌੜੇ, ਨਾਲੇ ਦੋ ਸ਼ਿਮਲਾ ਮਿਰਚ ਦੇ ਪਕੌੜੇ। ਕਿਸ ਤਰ੍ਹਾਂ ਬਣਾਉਂਦੇ ਆ, ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਸ਼ਿਮਲਾ ਮਿਰਚ ਦੇ ਪਕੌੜੇ ਕਈ ਪਸੰਦ ਕਰਦੇ ਆ ਨਾ, ਤੇ ਬਹੁਤ ਟੇਸਟੀ ਬਣਦੇ ਆ। ਹਲਕੀ ਜਿਹੀ ਹਲਦੀ ਪਾ ਲਈ, ਨਮਕ ਮਿਰਚ ਵਗੈਰਾ ਪਾ ਲੈਣਾ, ਤੁਸੀਂ ਬੇਸਣ ਲੈ ਲੈਣਾ, ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲੈਣੀ ਹੈ, ਠੀਕ ਹੈ ਜੀ। ਇਹਨੂੰ ਥੋੜ੍ਹਾ ਜਿਹਾ ਪਾਣੀ ਲੈ ਕੇ ਆਪਾਂ ਪਹਿਲਾਂ ਘੋਲ ਲੈਂਦੇ ਹਾਂ। ਚਮਚ, ਚਮਚ, ਚਮਚ। ਤੇ ਲਓ ਜੀ, ਇਹ ਆਪਾਂ ਸ਼ਿਮਲਾ ਮਿਰਚ ਦੇ ਨਾ ਏਦਾਂ ਕਰਕੇ ਪਾਰਟ ਕਰ ਲੈਣੇ ਆ। ਮੈਂ ਕਿਹਾ ਕਿਤੇ ਸੂਤੀ। ਠੀਕ ਹੈ, ਇਹਨੂੰ ਇਹਦੇ ਵਿੱਚ ਆਪਾਂ ਭਰ ਕੇ ਇਹਦੇ ਵਿੱਚ ਆਲੂ ਭਰ ਦੇਣੇ ਆ। ਏਦਾਂ ਭਰ ਕੇ ਐਨ ਵਧੀਆ ਤਰੀਕੇ ਨਾਲ।
ਬੇਸਣ ਦੇ ਵਿੱਚ ਡੁਬੋ ਕੇ ਲਾਇਓ, ਫਿਰ ਨਾ ਜਿਹੜੇ ਆਲੂ ਨੇ ਨਾ ਬਾਹਰ ਨਹੀਂ ਨਿਕਲਦੇ ਹੈਗੇ। ਸ਼ਿਮਲਾ ਮਿਰਚ ਦੇ ਪਕੌੜੇ ਇਹ ਤਰੀਕੇ ਨਾਲ ਬਣਾਇਓ ਤੁਸੀਂ, ਬਹੁਤ ਸੌਖੇ ਤੇ ਬਹੁਤ ਵਧੀਆ ਬਣਦੇ ਆ। ਲਓ, ਇਸੇ ਤਰ੍ਹਾਂ ਹੀ ਆਪਾਂ ਦੂਜੀ ਸ਼ਿਮਲਾ ਮਿਰਚ ਨੂੰ ਵੀ ਕਟਿੰਗ ਕਰ ਲਾਂਗੇ। ਔਰ ਜੇਕਰ ਤੁਸੀਂ ਚਾਹੋ ਨਾ ਇਦਾਂ ਵਿੱਚ ਤਿੰਨ, ਮਤਲਬ ਜ਼ਿਆਦਾ ਵੱਡੀ ਸ਼ਿਮਲਾ ਮਿਰਚ ਹੁੰਦੀ ਹੈ, ਤੇ ਇਹਦੇ 'ਚ ਵੀ ਤੁਸੀਂ ਇਦਾਂ ਹੀ ਭਰ ਸਕਦੇ ਹੋ। ਆਹ ਇਦਾਂ ਦੇ ਖਾਲੀ ਹੋਏਗਾ ਨਾ, ਇਹਦੇ 'ਚ ਵੀ ਇਸੇ ਤਰ੍ਹਾਂ ਹੀ ਭਰ ਕੇ ਦੋਨਾਂ ਪਾਸੋਂ ਭਰ ਲੈਣਾ। ਠੀਕ ਹੈ ਜੀ, ਆਲੂ ਭਰ ਲੈਣੇ ਆ ਵਧੀਆ ਤਰੀਕੇ ਨਾਲ। ਲਓ ਜੀ, ਇਦਾਂ ਹੀ ਸ਼ਿਮਲਾ ਮਿਰਚ ਨੂੰ ਵੀ। ਤਿਤਲੀ ਬਣ ਗਈ, ਤਿਤਲੀ। ਏਦਾਂ ਲੱਗ ਰਿਹਾ ਜਿਵੇਂ ਤਿਤਲੀ ਹੁੰਦੀ ਹੈ। ਤੇਲ ਵੀ ਬੜਾ ਕਾਲਾ ਕਾਲਾ ਜਿਹਾ ਹੋ ਗਿਆ। ਬ੍ਰੈਡ ਕਰਮ ਕਦੀ ਨਹੀਂ ਲਾਈਦੇ, ਬ੍ਰੈਡ ਕਰਮ ਲਾਓ ਨਾ, ਕਾਲੇ ਜਿਹੇ ਹੋ ਜਾਂਦੇ ਆ ਫਿਰ। ਲਓ ਜੀ, ਇੱਧਰ ਬਣਾਵਾਂਗੇ ਇਸੇ ਤਰ੍ਹਾਂ ਹੀ ਆਪਾਂ ਆਪਣੇ ਬ੍ਰੈਡ ਪਕੌੜੇ। ਚੰਗੀ ਤਰ੍ਹਾਂ ਇਹਨੂੰ ਫਿਲ ਕਰਕੇ ਦੋਨੇ ਬ੍ਰੈਡਾਂ ਨੂੰ ਇੱਦਾਂ ਜੋੜ ਕੇ, ਚਾਹੇ ਨਾ ਸਾਬਤ ਵਾਲਾ ਵੀ ਜੋੜ ਕੇ ਕਰ ਲਓ, ਉਹ ਵੀ ਵਧੀਆ ਰਹਿੰਦਾ। ਮੈਂ ਕਿਹਾ ਚਲੋ ਬਣਾਉਣ ਲੱਗੀ ਸੀ, ਥੋੜਾ ਬੇਸਣ ਬਚ ਗਿਆ ਸੀ, ਇਹ ਵੀ ਬਣਾ ਦਿੰਦੇ ਹਾਂ। ਜਿਹਨੇ ਖਾਣੇ ਸ਼ਿਮਲਾ ਮਿਰਚ ਦੇ ਪਕੌੜੇ, ਇਦਾਂ ਕਰਕੇ ਤੁਸੀਂ ਵੀ ਬਣਾ ਸਕਦੇ ਹੋ। ਮੈਂ ਕਿਹਾ ਚਲੋ ਇਹ ਵੀ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, ਜਿਹੜੇ ਸ਼ੌਕੀਨ ਹੈ ਨਾ ਸ਼ਿਮਲਾ ਮਿਰਚ ਦੇ ਖਾਂਦੇ ਆ।
ਤੇ ਲਓ ਜੀ, ਬਹੁਤ ਸਾਰਿਆਂ ਨੂੰ ਹੁੰਦਾ ਨਾ ਕਿ ਆਪਾਂ ਡਬਲ, ਜਿਵੇਂ ਬ੍ਰੈਡ, ਆਹ ਦੇਖੋ ਜੀ, ਸਾਬਤ ਬ੍ਰੈਡ ਲੈ ਲੈਣੀ ਹੈ ਤੁਸੀਂ। ਇਹਦੇ ਉੱਤੇ ਨਾ ਆਪਾਂ ਜਿਹੜੇ ਆਲੂ ਦੀ ਪਿੱਠੀ ਬਣਾਈ ਹੋਈ ਹੈ, ਸਾਰੇ ਚੰਗੀ ਤਰ੍ਹਾਂ ਭਰ ਦੇਣੀ ਹੈ, ਠੀਕ ਹੈ। ਪੂਰਾ ਸਾਬਤ ਹੀ ਲੈਣਾ ਤੁਸੀਂ, ਇਹਨੂੰ ਕਟਿੰਗ ਨਹੀਂ ਕਰਨਾ ਹੈਗਾ। ਆਹ ਦੇਖੋ, ਖੂਬ ਸਾਰਾ ਭਰ ਲੈਣੇ ਆਲੂ ਇਹਦੇ 'ਚ। ਇਦਾਂ ਹੀ ਇਹਨੂੰ ਬ੍ਰੈਡ ਨੂੰ, ਬ੍ਰੈਡ ਤੇ ਇਦਾਂ ਰੱਖ ਦੇਣਾ, ਠੀਕ ਹੈ ਜੀ। ਇਦਾਂ ਰੱਖ ਕੇ ਫਿਰ ਆਪਾਂ ਇਹਦੀ ਕਰਾਂਗੇ ਜੀ ਕਟਿੰਗ। ਤੇ ਆਹ ਦੇਖੋ ਜੀ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਹੈ। ਆਹ ਦੇਖੋ, ਇਹ ਬਿਲਕੁਲ ਬਹੁਤ ਵਧੀਆ ਬਣੇਗਾ ਇਦਾਂ, ਫਿਰ ਕੋਈ ਵੀ ਨਾ ਟੁੱਟੇਗਾ ਨਾ ਫਟੇਗਾ। ਬੇਸਨ ਦੇ ਵਿੱਚ ਫਿਰ ਇਹਨੂੰ ਇਦਾਂ ਘੋਲ ਲਓ ਤੇ ਇਦਾਂ ਕਰਕੇ ਫਰਾਈ ਕਰ ਲਓ, ਠੀਕ ਹੈ ਜੀ। ਬਹੁਤ ਆਸਾਨ ਤਰੀਕੇ ਨਾਲ ਬਿਨਾਂ ਫਟੇ ਵਾਲਾ ਬ੍ਰੈਡ ਦਾ ਪਕੌੜਾ ਜੇ ਬਣਾਉਣਾ ਹੋਵੇ ਨਾ ਤੁਸੀਂ, ਆਹ ਤਰੀਕੇ ਨਾਲ ਬਣਾ ਸਕਦੇ ਹੋ, ਠੀਕ ਹੈ।
ਤੇ ਲਓ ਜੀ, ਇੱਧਰ ਸਾਡੇ ਪਕੌੜੇ ਬਣ ਗਏ ਸੀ। ਹੁਣ ਆਪਾਂ ਦੋ ਕੁ ਕਰੇਲੇ ਪਏ ਆ, ਉਹਨਾਂ ਨੂੰ ਫਰਾਈ ਕਰਕੇ ਉਹਨਾਂ ਦੀ ਸਬਜ਼ੀ ਬਣਾ ਲੈਂਦੇ ਆ, ਠੀਕ ਹੈ ਜੀ।
ਤੇ ਲਓ ਜੀ, ਆਹ ਦੇਖੋ, ਹੁਣ ਸਾਡਾ ਤੇਲ ਗਰਮ ਹੋ ਗਿਆ, ਆਪਾਂ ਆਪਣੇ ਕਰੇਲੇ ਫਰਾਈ ਕਰ ਲਈਏ, ਠੀਕ ਹੈ ਜੀ।
ਮੈਂ ਹਮੇਸ਼ਾ ਹੀ ਜਦੋਂ ਵੀ ਦੋ ਕੁ ਕਰੇਲੇ ਹੋਣ, ਚਾਹੇ ਇੱਕ ਵੀ ਕਰੇਲਾ, ਮੈਂ ਤਾਂ ਇੱਦਾਂ ਹੀ ਬਣਾ ਲੈਂਦੀ ਹੁੰਦੀ ਹਾਂ। ਸਾਡੇ ਘਰ ਦੇ ਬਹੁਤ ਸ਼ੌਂਕ ਨਾਲ ਖਾਂਦੇ ਆ ਜੀ ਇਹ ਕਰੇਲਿਆਂ ਦੀ ਸਬਜ਼ੀ। ਜਦੋਂ ਮਰਜ਼ੀ ਤੁਸੀਂ ਨਾਸ਼ਤੇ 'ਚ ਵੀ ਖਾ ਸਕਦੇ, ਖਰਾਬ ਨਹੀਂ ਹੁੰਦੇ।
ਤੇ ਲਓ ਜੀ, ਹੁਣ ਸਾਡੇ ਕਰੇਲੇ ਹੋ ਗਏ ਫਰਾਈ, ਇਹਨਾਂ ਨੂੰ ਹੁਣ ਆਪਾਂ ਕੱਢ ਲੈਂਦੇ ਆ, ਠੀਕ ਹੈ ਜੀ। ਕਿਉਂ ਗਿਰਨ ਲੱਗਾ ਹੈ। ਤੇ ਲਓ ਜੀ, ਹੁਣ ਆਪਾਂ ਜੇਕਰ ਤੁਸੀਂ ਵੀ ਬਣਾਣੇ ਆ ਨਾ ਕਰੇਲੇ ਪਿਆਜ਼, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣੇ ਪਿਆਜ਼, ਠੀਕ ਹੈ। ਪਿਆਜ਼ ਆਪਾਂ ਖੂਬ ਸਾਰੇ ਪਾ ਲੈਣੇ ਆ, ਕਿਉਂਕਿ ਪਿਆਜ਼ਾਂ ਦਾ ਟੇਸਟ ਨਾ ਬਹੁਤ ਵਧੀਆ ਆਉਂਦਾ ਇਹਦੇ ਨਾਲ। ਹੁਣ ਇਹਨੂੰ ਆਪਾਂ ਇਦਾਂ ਹੀ ਥੋੜੇ ਜਿਹੇ, ਜਿਵੇਂ ਜ਼ਿਆਦਾ ਨਹੀਂ ਫਰਾਈ ਕਰਨੇ ਹੈਗੇ, ਕਿਉਂਕਿ ਕਰੇਲੇ ਸਾਡੇ ਫਰਾਈ ਆ। ਮਿਰਚ ਤੁਸੀਂ ਇੱਕ ਗੱਲ ਧਿਆਨ ਰੱਖਿਓ, ਕਦੀ ਵੀ ਮਿਰਚ ਨਾ, ਅੱਜ ਮਿਰਚ ਸਾਡੀ ਉਛਲ ਗਈ ਸੀਗੀ, ਸਾਬਤ ਮਿਰਚ ਕਦੀ ਨਹੀਂ ਪਾਣੀ ਚਾਹੀਦੀ, ਹਮੇਸ਼ਾ ਮਿਰਚ ਦੇ ਵਿੱਚ ਕੱਟ ਲਾ ਕੇ ਪਾਣਾ ਚਾਹੀਦਾ। ਉਹ ਮੇਰੇ ਤੋਂ ਗਲਤੀ ਦੇ ਨਾਲ ਨਾ ਦੋ ਮਿਰਚਾਂ ਗਿਰ ਗਈਆਂ, ਇੱਕਦਮ ਫਟ ਗਈਆਂ ਤੇ ਆਹ ਦੇਖੋ ਮੇਰੇ ਤੇਲ ਪੈ ਗਿਆ, ਇੱਕਦਮ ਪਟਾਕਾ ਵੱਜਿਆ। ਤੇ ਜੋ ਮੈਂ ਗਲਤੀ ਕੀਤੀ ਹੈ ਤੇ ਪਲੀਜ਼ ਤੁਸੀਂ ਨਾ ਕਰਿਓ। ਮੈਂ ਤੁਹਾਨੂੰ ਇਹ ਦੱਸੂੰਗੀ, ਜਿਹੜੀਆਂ ਭੈਣਾਂ ਰਸੋਈ 'ਚ ਕੰਮ ਕਰਦੀਆਂ, ਆਪਣਾ ਧਿਆਨ ਰੱਖਿਓ। ਮੇਰੇ ਤੋਂ ਤਾਂ ਅੱਜ ਬਹੁਤ ਵੱਡੀ ਗਲਤੀ ਹੋ ਚੁੱਕੀ ਹੈ, ਠੀਕ ਹੈ ਜੀ। ਇੱਕਦਮ ਤੇਲ ਦਾ ਛਿੱਟਾ ਪਿਆ, ਮੇਰੀ ਅੱਖ ਵੀ ਬਚ ਗਈ ਹੈ। ਉਹ ਮਿਰਚ ਫਟੀ ਹੈ ਨਾ ਤੇ ਇੱਕਦਮ ਤੇਲ ਉਛਲ ਕੇ ਪੈ ਗਿਆ। ਬਸ ਇਹ ਚੀਜ਼ ਦਾ ਤੁਸੀਂ ਜ਼ਰੂਰ ਖਾਸ ਧਿਆਨ ਰੱਖੋ। ਰੋਟੀ ਬਣਾਉਣ ਵਾਲੀਆਂ ਭੈਣਾਂ ਜਿਹੜੀਆਂ ਰਸੋਈ ਦੇ ਵਿੱਚ ਕੰਮ ਕਰਦੀਆਂ, ਆਪਣਾ ਧਿਆਨ ਰੱਖਿਆ ਕਰੋ। ਕਹਿਣਾ ਆਪਾਂ ਨੂੰ ਅਣਗਹਿਲੀਆਂ ਨਹੀਂ ਕਰਨੀਆਂ ਚਾਹੀਦੀਆਂ। ਮੇਰੇ ਤੋਂ ਹੋ ਗਈ ਜੀ ਅੱਜ ਗਲਤੀ, ਇੰਨੇ ਸਾਲਾਂ ਤੋਂ ਕੰਮ ਕਰਦੀ ਤਾਂ ਹੀ ਦੇਖ ਲਓ ਦਿਮਾਗ 'ਚ ਰਿਹਾ ਹੈਗਾ। ਤੇ ਲਓ ਜੀ, ਹੁਣ ਇਹਦੇ 'ਚ ਆਪਾਂ ਪਾ ਲੈਂਦੇ ਹਾਂ ਜੀ ਨਮਕ, ਹਲਕੀਆਂ ਜਿਹੀਆਂ ਮਿਰਚਾਂ ਪਾ ਲੈਂਦੇ ਹਾਂ, ਠੀਕ ਹੈ ਜੀ। ਥੋੜੀ ਜਿਹੀ ਆਪਾਂ ਇਹ 'ਚ ਪਾ ਲਾਂਗੇ ਜੀ ਹਲਦੀ।
ਥੋੜ੍ਹਾ ਜਿਹਾ ਪਿਸਿਆ ਹੋਇਆ ਧਨੀਆ, ਹਲਕਾ ਜਿਹਾ ਆਮਚੂਰ, ਥੋੜ੍ਹਾ ਜਿਹਾ ਗਰਮ ਮਸਾਲਾ। ਆਮਚੂਰ ਪਾ ਲਓ, ਚਾਹੇ ਤੁਸੀਂ ਚਾਹੋ ਨਾ ਤੇ ਇਹਦੇ ਵਿੱਚ ਅੰਬੀ ਵੀ ਪਾ ਸਕਦੇ ਹੋ ਕੱਦੂਕਸ ਕਰਕੇ, ਠੀਕ ਹੈ ਜੀ, ਉਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਹੈ। ਤੇ ਆਹ ਦੇਖੋ ਜੀ, ਹੁਣ ਆਪਣੇ ਪਿਆਜ਼ ਜਦੋਂ ਹੀ ਲੱਗਦਾ ਨਾ ਤੁਹਾਨੂੰ ਥੋੜ੍ਹੇ ਜਿਹੇ ਫਰਾਈ ਹੋ ਗਿਆ ਵਧੀਆ ਤਰੀਕੇ ਨਾਲ, ਇਹਦੇ ਵਿੱਚ ਹੀ ਹੁਣ ਆਪਾਂ ਜੀ ਥੋੜ੍ਹਾ ਭੁੰਨ ਲੈਣਾ ਕਿ ਹਲਦੀ ਦਾ ਸਾਡਾ ਕੱਚਾਪਣ ਨਾ ਰਹਿ ਜਾਏ। ਤੇ ਇੱਕ ਭੈਣ ਨੇ ਨਾ ਮੈਨੂੰ ਸ਼ਾਇਦ ਪਤਾ ਨਹੀਂ ਕਿਹੜੀ ਵੀਡੀਓ ਤੇ ਕਮੈਂਟ ਕੀਤਾ ਸੀ ਕਿ ਆਪਣੀ ਕੜਾਹੀ ਵੇਖ ਕੇ ਤਾਂ ਵੇਖ ਲਓ, ਆਪਣਾ ਭਾਂਡਾ ਸਾਫ਼ ਕਰ ਲਓ। ਜੀ ਮੈਨੂੰ ਪਤਾ ਮੈਂ ਆਪਣੇ ਭਾਂਡੇ ਕਿੱਦਾਂ ਸਾਫ਼ ਕਰਦੀ ਹਾਂ, ਠੀਕ ਹੈ ਜੀ। ਐਵੇਂ ਮਾੜੀਆਂ ਮਾੜੀਆਂ ਗੱਲਾਂ ਤੇ ਮਾੜੇ ਕਮੈਂਟ ਨਾ ਕਰਿਆ ਕਰੋ, ਮਤਲਬ ਬੁਰਾ ਲੱਗਦਾ। ਸਾਨੂੰ ਵੀ ਪਤਾ ਅਸੀਂ ਰਸੋਈ ਦੇ ਵਿੱਚ ਕੰਮ ਕਰਨਾ, ਕਿੰਨੀ ਸਫਾਈ ਕਰਨੀ ਹੈ। ਸਫਾਈ ਕਰਨ ਨਾਲ ਹੀ ਬਰਕਤ ਹੁੰਦੀ ਹੈ, ਠੀਕ ਹੈ ਜੀ। ਤੁਹਾਨੂੰ ਕੀ ਪਤਾ ਕਿ ਮਾੜੀ ਜਿਹੀ ਜੇਕਰ ਆਹ ਲੋਹੇ ਦੀਆਂ ਕੜਾਹੀਆਂ ਕਾਲੀਆਂ ਹੁੰਦੀਆਂ, ਅਸੀਂ ਸਾਫ਼ ਵੀ ਕਰਦੇ ਹਾਂ ਇਹਨਾਂ ਨੂੰ, ਹੋ ਵੀ ਜਾਂਦੀਆਂ ਨੇ ਕਾਲੀਆਂ, ਅਸੀਂ ਇਹ ਨਹੀਂ ਕਹਿੰਦੇ, ਪਰ ਮੇਰੇ ਜਿੰਨਾ ਤਾਂ ਰਸੋਈ ਇਹਨੂੰ ਐ ਵਾਲੇ ਭਾਂਡਿਆਂ ਨੂੰ ਰਗੜਦਾ ਵੀ ਨਹੀਂ ਹੋਣਾ ਕੋਈ। ਬਹੁਤ ਸਾਫ਼ ਹੁੰਦੇ ਆ, ਦੇਖ ਲਓ ਹੁਣ ਸਾਫ਼ ਹੀ ਪਈ ਹੈ। ਮਾੜੀ ਮਾੜੀ ਗੱਲ ਪਿੱਛੇ ਤੁਸੀਂ ਕਮੈਂਟ ਕਰਨੇ ਸ਼ੁਰੂ ਕਰ ਦਿੰਦੇ ਹੋ ਮਾੜੇ, ਠੀਕ ਹੈ ਜੀ। ਤੇ ਲਓ ਜੀ, ਇੱਧਰ ਪਿਆਜ਼ ਹੋ ਗਏ, ਹੁਣ ਇੱਧਰ ਪਾ ਲੈਣੇ ਜੀ ਆਪਾਂ ਕਰੇਲੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਰਲਾ ਲੈਣਾ। ਤੇ ਜੇਕਰ ਤੁਸੀਂ ਵੀ ਸ਼ੌਂਕ ਰੱਖਦੇ ਹੋ ਨਾ ਕਰੇਲੇ ਖਾਣ ਦਾ, ਤੇ ਪਿਆਜ਼ ਤੇ ਕਰੇਲੇ ਦੀ ਸਬਜ਼ੀ ਜ਼ਰੂਰ ਬਣਾਇਓ, ਬਹੁਤ ਸਵਾਦ ਬਣਦੀ ਏ, ਬਹੁਤ ਟੇਸਟੀ ਵੀ ਬਣਦੀ ਏ। ਜੇਕਰ ਤੁਹਾਨੂੰ ਪਸੰਦ ਹੈ ਤਾਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਆਲੂ ਕਰੇਲਿਆਂ ਦੀ ਸਬਜ਼ੀ ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਤੇ ਸਪੋਰਟ ਏਦਾਂ ਹੀ ਬਣਾਏ ਰੱਖੋ, ਠੀਕ ਹੈ ਜੀ। ਮੇਰੇ ਤਾਂ ਡੇਲੀ ਰੂਟੀਨ 'ਚ ਜੀ ਰਸੋਈ ਦੇ ਜੋ ਕੰਮ ਹੁੰਦੇ, ਮੈਂ ਨਾਲ ਦੀ ਨਾਲ ਕਰਦੀ ਰਹਿੰਦੀ ਹੁੰਦੀ ਆ। ਮੈਨੂੰ ਕਿਸੇ ਨੇ ਕਮੈਂਟ ਕੀਤਾ ਕਿ ਤੁਸੀਂ ਹੋਰ ਕੰਮਾਂ ਦੇ ਵੱਲ ਪੈ ਗਏ ਹੋ, ਪਹਿਲਾਂ ਆਪਣਾ ਇਹ ਜਿਹੜਾ ਇੱਕ ਕੰਮ ਕਰ ਰਹੇ ਹੋ ਕਰ ਲਓ। ਜਦੋਂ ਜੀ ਸਾਡਾ ਟਾਈਮ ਵਿਹਲਾ ਹੁੰਦਾ, ਆਪਾਂ ਹੋਰ ਵੀ ਕੰਮ ਕਰ ਲੈਂਦੇ ਹੁੰਦੇ ਹਾਂ। ਤੇ ਲਓ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਆਲੂ ਪਏ ਆ, ਸਵੇਰ ਸਵੇਰ ਦਾ ਨਾਸ਼ਤਾ। ਮੈਂ ਕਿਹਾ ਕੁਝ ਜ਼ਿਆਦਾ ਮਸਾਲਾ ਮੈਂ ਤਾਂ ਬਣਾਉਣ ਲੱਗੀ ਆ। ਇਹਦੇ ਵਿੱਚ ਮੈਂ ਪਾ ਲਿਆ ਜੀ ਟਮਾਟਰ, ਹਰੀਆਂ ਮਿਰਚਾਂ, ਅਦਰਕ, ਲਸਣ, ਪਿਆਜ਼, ਖੂਬ ਸਾਰਾ ਮਸਾਲਾ ਬਣਾਉਣ ਲੱਗ ਗਈ ਆ। ਫਿਰ ਇਹਨਾਂ ਨੂੰ ਭੁੰਨ ਕੇ ਮੈਂ ਪਿਆਜ਼ਾਂ ਨੂੰ ਰੱਖ ਲੂੰਗੀ ਮਸਾਲੇ ਨੂੰ, ਤਾਂ ਕਿ ਇਹ ਵਾਲਾ ਮਸਾਲਾ ਨਾ ਸਾਡੇ ਕਰੇਲੇ ਬਣਾਓ ਜਾਂ ਦਾਲ ਸਬਜ਼ੀ ਕੁਝ ਵੀ ਕੰਮ ਆ ਜਾਂਦਾ। ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲੈਂਦੇ ਹਾਂ ਗ੍ਰਾਈਂਡ। ਆਲੂ ਸੀਗੇ ਉਬਲੇ ਸਾਡੇ ਕੋਲ ਥੋੜ੍ਹੇ ਜਿਹੇ, ਮੈਂ ਕਿਹਾ ਚਲੋ ਨਾਸ਼ਤੇ 'ਚ ਕੰਮ ਆ ਜਾਣਗੇ। ਤੇ ਲਓ ਗਾਇਜ਼, ਇੱਧਰ ਸਾਡਾ ਤੇਲ ਬਿਲਕੁਲ ਗਰਮ ਹੋ ਗਿਆ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਮਸਾਲਾ। ਮਸਾਲੇ ਨੂੰ ਐਨ ਵਧੀਆ ਤਰੀਕੇ ਨਾਲ ਨਾ ਆਪਾਂ ਭੁੰਨ ਲਾਂਗੇ। ਮੈਂ ਹਮੇਸ਼ਾ ਹੀ ਮਸਾਲਾ ਜ਼ਿਆਦਾ ਰੱਖਦੀ ਹੁੰਦੀ ਆ, ਤਾਂ ਕਿ ਜੇ ਬਚ ਜਾਂਦਾ ਫਿਰ ਕੱਢ ਲੈਂਦੀ ਹੁੰਦੀ ਆ। ਤੇ ਉਧਰ ਨਾਸ਼ਤੇ 'ਚ ਅਸੀਂ ਬਣਾ ਲਏ ਸੀ ਜੀ ਕਰੇਲੇ। ਕਰੇਲੇ ਸਵੇਰ ਦੇ ਕੰਮਾਂ ਤੋਂ ਸੀ ਫ੍ਰੀ, ਹੁਣ ਹੋ ਗਿਆ ਦੁਪਹਿਰਾ। ਮੈਂ ਕਿਹਾ ਚਲੋ ਵੀਡੀਓ the and ਕਰਦੇ ਆਂ, ਬਾਕੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੇ ਆਂ, ਠੀਕ ਹੈ ਜੀ।
ਤੇ ਲੋ ਜੀ ਭੈਣਾਂ, ਅੱਗੇ ਖਾਸ ਰਿਕਵੈਸਟ ਕਰੂੰਗੀ, ਜਿਹੜੀਆਂ ਭੈਣਾਂ ਰਸੋਈ ਦੇ ਵਿੱਚ ਕੋਈ ਵੀ ਕੰਮ ਕਰਦੀਆਂ ਹੁੰਦੀਆਂ ਤੇ ਹਮੇਸ਼ਾ ਤੁਸੀਂ ਵਾਹਿਗੁਰੂ ਦਾ ਨਾਮ ਲੈ ਕੇ ਕੰਮ ਸ਼ੁਰੂ ਕਰਿਆ ਕਰੋ, ਠੀਕ ਹੈ ਜੀ। ਪਰਮਾਤਮਾ ਦਾ ਸਿਮਰਨ ਕਰਿਆ ਕਰੋ ਪਹਿਲਾਂ, ਪਰਮਾਤਮਾ ਦੇ ਨਾਮ ਤੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਹੈ। ਸਵੇਰੇ ਉੱਠਿਆ ਕਰੋ ਜਲਦੀ, ਨਹਾ ਧੋ ਕੇ ਆਪਣੀ ਰਸੋਈ ਦੇ ਵਿੱਚ ਵੜਿਆ ਕਰੋ ਤੇ ਹਮੇਸ਼ਾ ਸਿਰ ਤੇ ਚੁੰਨੀ ਲੈ ਕੇ ਤਦ ਹੀ ਆਪਣਾ ਕੰਮ ਸ਼ੁਰੂਆਤ ਕਰਿਆ ਕਰੋ। ਜੇ ਕਹਿੰਦੇ ਨੇ ਰਸੋਈ ਦੇ ਵਿੱਚ ਤਾਂ ਹੀ ਬਰਕਤਾਂ ਆਉਂਦੀਆਂ, ਜੇ ਆਪਾਂ ਸੱਚੇ ਮਨ ਨਾਲ ਆਪਣੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਸਿਮਰਨ ਕਰਕੇ ਫੇਰ ਕੰਮ। ਕਹਿੰਦੇ ਜਿੰਨਾ ਪਰਮਾਤਮਾ ਦਾ ਆਪਾਂ ਸਿਮਰਨ ਕਰਾਂਗੇ, ਓਨੀਆਂ ਹੀ ਬਰਕਤਾਂ ਪੈਣਗੀਆਂ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਤੁਸੀਂ ਅਕਸਰ ਵੱਡੇ ਵੱਡੇ ਹੋਟਲਾਂ ਦੇ ਵਿੱਚ ਕਦੀ ਜਾਂ ਰੈਸਟੋਰੈਂਟਾਂ ਦੇ ਵਿੱਚ ਜਾ ਕੇ ਦੇਖਿਆ ਕਰੋ ਕਿ ਉਹਨਾਂ ਦੇ ਵਿੱਚ ਵੀ ਦੇਖ ਲਓ, ਸ਼ੈਫ ਹੁੰਦੇ ਆ ਨਾ ਆਪਣੇ ਸਿਰ ਢੱਕ ਕੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਜਾਂ ਤਾਂ ਸਾਡਾ ਪਹਿਲੇ ਬਜ਼ੁਰਗ ਪਤਾ ਕਿਉਂ ਕਹਿੰਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਲੋਕ ਬੜੇ ਮਾਡਰਨ ਜ਼ਮਾਨਾ ਹੋ ਗਿਆ ਕਿ ਸਿਰ ਨਹੀਂ ਢੱਕਦੀਆਂ, ਵਾਲ ਕਟਵਾਉਂਦੀਆਂ, ਸਟ੍ਰੇਟ ਵਗੈਰਾ ਕਰਵਾਉਂਦੀਆਂ ਨੇ। ਇਸ ਕਰਕੇ ਆਪਾਂ ਨੂੰ ਇਹੀ ਵਾਹਿਗੁਰੂ ਦੀ ਜੋ ਸੱਚਾਈ ਵੱਡਿਆਂ ਬਜ਼ੁਰਗਾਂ ਦੀਆਂ ਕਹਾਵਤਾਂ ਨੇ ਨਾ ਕਿ ਵਾਲ ਖੁੱਲ੍ਹੇ ਰੱਖ ਕੇ ਕਦੀ ਖਾਣਾ ਨਹੀਂ ਬਣਾਉਣਾ ਚਾਹੀਦਾ, ਹਨਾ ਜੀ। ਜਿਵੇਂ ਵਾਲ ਵੀ ਗਿਰ ਜੇ ਸਬਜ਼ੀਆਂ 'ਚ ਗਿਰ ਜਾਂਦੇ ਆ, ਤੇ ਸਿਰ ਢਕੇ ਬਿਨਾਂ ਸਾਨੂੰ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ। ਹਮੇਸ਼ਾ ਰੋਟੀ ਖਾਣ ਲੱਗਿਆ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ। ਬਣਾਉਂਦੇ ਤਾਂ ਆਪਾਂ ਕਰਦੇ ਹੀ ਆ ਚਲੋ ਬੀਬੀਆਂ, ਠੀਕ ਹੈ ਜੀ। ਖਾਣ ਲੱਗ ਤੋਂ ਪਹਿਲਾਂ ਵੀ ਪਰਮਾਤਮਾ ਜੀ ਦਾ, ਵਾਹਿਗੁਰੂ ਜੀ ਦਾ ਨਾਮ ਲੈ ਕੇ ਕਰਿਆ ਕਰੋ। ਫਿਰ ਦੇਖਿਓ ਤੁਹਾਨੂੰ ਕਿੰਨੀਆਂ ਚੀਜ਼, ਇਸ ਚੀਜ਼ ਨਾਲ ਨਾ ਤੁਹਾਨੂੰ ਬਹੁਤ ਫਰਕ ਲੱਗੇਗਾ। ਇਹ ਚੀਜ਼ਾਂ ਤੁਸੀਂ ਕਦੀ ਵੀ ਨੋਟਿਸ ਕਰਕੇ ਦੇਖਿਓ, ਬਹੁਤ ਸਾਰੀ ਤੁਹਾਨੂੰ ਰਸੋਈ ਦੇ ਵਿੱਚ ਤੁਹਾਨੂੰ ਖੁਦ ਨੂੰ ਮਹਿਸੂਸ ਹੋਣਗੇ। ਇੱਕ ਤਾਂ ਬਰਕਤ ਪੈਂਦੀ ਏ ਤੇ ਇੱਕ ਖਾਣੇ ਦਾ ਟੇਸਟ ਵੀ ਬਹੁਤ ਵਧੀਆ ਵੱਧਦਾ ਹੈ। ਠੀਕ ਹੈ ਜੀ, ਵੱਧ ਤੋਂ ਵੱਧ ਮੇਰੇ ਪਿਆਰ ਦਿਆ ਕਰੋ ਮੇਰੀ ਵੀਡੀਓ ਨੂੰ ਵੀ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਮੈਂ ਕਿਹਾ ਚਲੋ ਇੱਧਰ ਆਪਾਂ ਨਾਲੇ ਸਬਜ਼ੀ ਬਣਾਉਂਦੇ ਹਾਂ, ਨਾਲੇ ਆਪਾਂ ਛੋਟੀਆਂ ਛੋਟੀਆਂ ਗੱਲਾਂ ਤੁਹਾਡੀਆਂ ਨਾਲ ਸਾਂਝੀਆਂ ਕਰਦੇ ਹਾਂ। ਬਹੁਤ ਸਾਰੀਆਂ ਭੈਣਾਂ, ਅੱਜ ਕੱਲ੍ਹ ਮਾਡਰਨ ਜ਼ਮਾਨਾ ਹੋ ਗਿਆ ਜੀ ਬੜਾ, ਪਰ ਆਪਣੇ ਆਪ ਨੂੰ ਚਲੋ ਜੋ ਵੀ ਹੈ ਠੀਕ ਹੈ, ਸਾਰੀਆਂ ਕੁੜੀਆਂ ਨੂੰ ਕੋਈ ਜੈ ਜੈ ਜੀ ਜੈ, ਆਪਣਾ ਆਪਣੀ ਮਨਪਸੰਦ ਦਾ ਹਰ ਕੋਈ ਜ਼ਿੰਦਗੀ ਜੀਓ, ਪਰ ਹਾਂ ਰਸੋਈ ਦੇ ਵਿੱਚ ਵੜਦਿਆਂ ਰਸੋਈ ਦਾ, ਹਰ ਚੀਜ਼ ਦਾ, ਭਾਂਡੇ ਦਾ, ਕੱਪੜੇ ਦਾ, ਹਰ ਚੀਜ਼ ਦਾ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ ਹੈ, ਆਪਣੀ ਮਾਨ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ ਹੈ। ਸਿਰ ਢੱਕ ਕੇ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂਆਤ ਕਰੋ, ਨਾਮ ਲੈ ਕੇ ਖਾਓ। ਵੱਧ ਤੋਂ ਵੱਧ ਤੁਸੀਂ ਇਹਨੂੰ ਮੈਨੂੰ ਵੀ ਪਿਆਰ ਦਿਆ ਕਰੋ, ਠੀਕ ਹੈ ਜੀ, ਬਹੁਤ ਅੱਛਾ ਲੱਗਦਾ ਹੈ। ਤੇ ਜੋ ਗੱਲਾਂ ਸੀਗੀਆਂ ਦੇਖੋ ਮੈਂ ਤਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਬਾਕੀ ਬਰਕਤ ਆਉਣ ਦੇ ਹੀ ਕਰਨਗੇ। ਇੱਕ ਕੋਸ਼ਿਸ਼ ਕਰਿਆ ਕਰੋ, ਜਦੋਂ ਰਾਤ ਨੂੰ ਸੌਣ ਲੱਗਿਆ ਰਸੋਈ ਸਾਫ਼ ਕਰਕੇ ਸੋਇਆ ਕਰੋ, ਤਾਂ ਕਿ ਉੱਠਦੇ ਹੀ ਤੁਹਾਡੇ ਰਸੋਈ ਨੂੰ ਮੱਥੇ ਲੱਗੋਗੇ ਨਾ, ਤੁਹਾਨੂੰ ਸਾਫ਼ ਸੁਥਰੀ ਰਸੋਈ ਮੱਥੇ ਲੱਗੇਗੀ। ਤੇ ਜਦੋਂ ਰਸੋਈ ਦੇ ਵਿੱਚ ਵੜਦੇ ਹੋ ਨਾ, ਪਹਿਲਾਂ ਐਦਾਂ ਸਤਿਕਾਰ ਕਰਿਆ ਕਰੋ ਰਸੋਈ 'ਚ ਵੜਨ ਲੱਗਿਆ, ਮੱਥਾ ਟੇਕਿਆ ਕਰੋ ਰਸੋਈ ਨੂੰ। ਜਿੱਦਾਂ ਕਹਿੰਦੇ ਹੁੰਦੇ ਆ, ਸਾਡੀ ਤਾਂ ਦੇਖੋ ਸਭ ਤੋਂ ਪਹਿਲਾਂ ਇਹੀ ਹੁੰਦਾ ਨਾ ਆਪਣਾ ਵਾਹਿਗੁਰੂ ਦਾ, ਨਹਾ ਧੋ ਕੇ ਕੋਸ਼ਿਸ਼ ਕਰਿਆ ਕਰੋ, ਚਾਹ ਬਣਾਇਆ ਕਰੋ, ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰੋ। ਇਹ ਪੰਜ ਸੱਤ ਗੱਲਾਂ ਆਪਣੀ ਜ਼ਿੰਦਗੀ ਦੇ ਵਿੱਚ ਲਿਆਓ, ਤੁਹਾਨੂੰ ਖੁਦ ਨੂੰ ਹੀ ਇਹ ਚੀਜ਼ਾਂ ਫਰਕ ਲੱਗਣ ਲੱਗ ਜਾਣਗੀਆਂ, ਠੀਕ ਹੈ ਜੀ। ਬਾਕੀ ਜੀ ਆਪਾਂ ਆਪਣੇ ਘਰ ਦੇ ਰੂਟੀਨ ਦੇ ਵਿੱਚ ਇਹੀ ਕੰਮ ਜੋ ਸੀ ਸ਼ੇਅਰ ਕੀਤਾ, ਸਬਜ਼ੀ ਬਣਾ ਲਈ ਸੀ ਨਾਸ਼ਤੇ 'ਚ, ਹੁਣ ਮੈਂ ਬਣਾਉਣ ਲੱਗੀ ਸੀ, ਇੱਧਰ ਦੁੱਧ ਵਗੈਰਾ ਧਰਤਾ ਸੀਗਾ।
ਕੁਝ ਮੈਂ ਪਨੀਰ ਬਣਾਉਣ ਲੱਗੀ ਹਾਂ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸਪੋਰਟ ਦਿਆ ਕਰੋ, ਪਿਆਰ ਦਿਆ ਕਰੋ, ਠੀਕ ਹੈ ਜੀ। ਕੋਈ ਮੇਰੇ ਤੋਂ ਗਲਤੀ ਹੋਵੇ, ਮੈਨੂੰ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਜਿਨ੍ਹਾਂ ਦਾ ਕਮੈਂਟ ਮੈਨੂੰ ਬਹੁਤ ਵਧੀਆ ਲੱਗਦਾ, ਵੱਡਾ ਹੁੰਦਾ, ਅੱਛੇ ਅੱਛੇ ਕਮੈਂਟ ਜਿੱਥੋਂ ਦੇਖਦੇ ਹੋ, ਉਹ ਵੀ ਕਿਆ ਦੱਸਿਆ ਕਰੋ। ਤੇ ਵੱਧ ਤੋਂ ਵੱਧ ਜਿਹਦਾ ਵਧੀਆ ਵੀ ਹੁੰਦਾ ਤੇ ਮੈਂ ਮੈਂਸ਼ਨ ਕਰਦੀ ਹੁੰਦੀ ਹਾਂ, ਸਭ ਤੋਂ ਉੱਪਰ ਪਿੰਨ ਕਰ ਦਿੰਦੀ ਹੁੰਦੀ ਹਾਂ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਆਪਣਾ ਪਿਆਰ ਤੇ ਸਪੋਰਟ ਜ਼ਰੂਰ ਬਣਾਏ ਰੱਖਿਓ ਇਦਾਂ ਹੀ, ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਕਿ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ।